ਫਿਲੌਰ ਪੁਲਿਸ ਟੀਮ ਨੇ ਇੱਕ ਨਸ਼ਾ ਤਸਕਰ ਨੂੰ ਗ੍ਰਿਫਤਾਰ ਕਰਕੇ ਉਸ ਪਾਸੋਂ ਹੈਰੋਇਨ ਤੇ ਡਰੱਗ ਮਨੀ ਬਰਾਮਦ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਐਸਐਚਓ ਸੰਜੀਵ ਕਪੂਰ ਨੇ ਦੱਸਿਆ, ਸਬ ਇੰਸਪੈਕਟਰ ਨਿਰਮਲ ਸਿੰਘ ਇੰਚਾਰਜ ਚੌਂਕੀ ਅਪਰਾ ਵੱਲੋਂ ਸਪੈਸ਼ਲ ਨਾਕੇਬੰਦੀ ਦੌਰਾਨ ਪੁਲ ਨਹਿਰ ਸੂਆ ਖਾਨਪੁਰ ਤੋਂ ਇੱਕ ਟਾਟਾ ਸਫਾਰੀ ਗੱਡੀ ਸਵਾਰ ਵਿਅਕਤੀ ਬਲਵੀਰ ਸਿੰਘ ਉਰਫ ਬੀਰਾ ਪੁੱਤਰ ਸ਼ਿੰਦਾ ਰਾਮ ਪੁੱਤਰ ਗੁਲਜਾਰੀ ਵਾਸੀ ਪਿੰਡ ਰਹੀਪਾ ਥਾਣਾ ਮੁਕੰਦਪੁਰ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨੂੰ ਕਾਬੂ ਕਰਕੇ ਸਰਚ ਕੀਤੀ ਗਈ, ਜਿਸ ਦੌਰਾਨ ਗੱਡੀ ਸਵਾਰ ਨੂੰ ਗ੍ਰਿਫਤਾਰ ਕਰਕੇ ਇਸ ਦੇ ਕਬਜ਼ੇ ਵਿੱਚੋਂ 50 ਗ੍ਰਾਮ ਹੈਰੋਇਨ ਅਤੇ 2300 ਹਜ਼ਾਰ ਰੁਪਏ ਡਰੱਗ ਮਨੀ ਬਰਾਮਦ ਕਰਕੇ ਵੱਡੀ ਸਫਲਤਾ ਹਾਸਲ ਕੀਤੀ ਹੈ। ਮੁੱਢਲੀ ਪੁੱਛਗਿੱਛ ਦੌਰਾਨ ਇਹ ਗੱਲ ਸਾਹਮਣੇ ਆਈ ਕਿ ਇਹ ਨਸ਼ਾ ਤਸਕਰ ਲੁਕ ਛਿਪ ਕੇ ਕਾਫੀ ਸਮੇਂ ਤੋਂ ਨਵਾਂਸ਼ਹਿਰ ਏਰੀਏ ਤੋਂ ਨਸ਼ਾ ਲਿਆ ਕੇ ਅਪਰਾ ਫਿਲੌਰ ਦੇ ਵੱਖ-ਵੱਖ ਪਿੰਡਾਂ ਵਿੱਚ ਸਪਲਾਈ ਕਰ ਰਿਹਾ ਸੀ ਅਤੇ ਨਸ਼ਾ ਤਸਕਰ ਪਹਿਲਾਂ ਵੀ ਐਨਡੀਪੀਐਸ ਐਕਟ ਦੇ ਕੇਸ ਦਰਜ ਹਨ, ਜੋ ਇਸ ਨਸ਼ਾ ਤਸਕਰ ਦਾ ਪੁਲਿਸ ਰਿਮਾਂਡ ਹਾਸਲ ਕਰਕੇ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ।
ਇੱਕ ਵਿਅਕਤੀ ਨਸ਼ੇ 'ਚ ਫੜਿਆ, ਕੀ ਲੱਗਦਾ, ਕੀ ਨਾ ਪਤਾ, ਕਿੱਥੇ ਦਾ ਰਹਿਣ ਵਾਲਾ, ਕੀ ਹੈ ਮੈਂ?
ਨਸ਼ੇ ਦੇ ਖਿਲਾਫ ਕੀਤੀ ਕਾਰਵਾਈ ਸੰਬੰਧੀ ਮਾਨਯੋਗ ਐਸਐਸਪੀ ਸਾਹਿਬ ਸਰਦਾਰ ਹਰਕਮਲ ਸਿੰਘ ਖੱਕ ਅਤੇ ਸਾਡੇ ਡੀਐਸਪੀ ਸਵਰਨ ਸਿੰਘ ਬੱਲ ਜੀ ਦੀ ਦਿਸ਼ਾ ਨਿਰਦੇਸ਼ਾਂ ਤੇ ਨਸ਼ੇ ਦੇ ਖਿਲਾਫ ਸਾਡੀ ਸਮੇਂ-ਸਮੇਂ ਸੇ ਕਾਰਵਾਈਆਂ ਚੱਲਦੀਆਂ ਰਹਿੰਦੀਆਂ ਸੀ। ਇਸੀ ਕੜੀ 'ਚ ਸਾਡੇ ਚੌਂਕੀ ਇੰਚਾਰਜ ਅਪਰਾ ਸਬ ਇੰਸਪੈਕਟਰ ਨਿਰਮਲ ਸਿੰਘ ਨੇ ਇੱਕ ਦੋਸ਼ੀ ਹੈ ਬਲਬੀਰ ਸਿੰਘ ਏਲੀਸ ਬੀਰਾ ਪੁੱਤਰ ਸ਼ਿੰਦਾ ਰਾਮ ਵਾਸੀ ਮੁਕੰਦਪੁਰ ਨਵਾਂ ਸ਼ਹਿਰ। ਇਹ ਟਾਟਾ ਸਫਾਰੀ ਤੇ ਉਸ ਦੇ ਨਾਲ ਰਿਹਾ ਸੀ ਤੇ ਉਹ ਤੋਂ ਚਾਂਸ ਰਿਕਵਰੀ ਤੋਂ ਸਾਨੂੰ 50 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ ਤੇ 2300 ਰੁਪਏ ਡਰੱਗ ਮਨੀ ਬਰਾਮਦ ਹੋਇਆ ਤੇ ਜਿਹਨੂੰ ਪੇਸ਼ ਅਦਾਲਤ ਕਰਕੇ ਰਿਮਾਂਡ ਹਾਸਲ ਕੀਤਾ ਤੇ ਹੋਰ ਇਹ ਤੋਂ ਪੁੱਛਗਿੱਛ ਜਾਰੀ ਹੈ।
ਕੀ ਲੱਗਦਾ, ਕਿੱਥੋਂ ਲਿਆਉਂਦਾ, ਕਿੱਥੇ ਵੇਚਦਾ ਹੈ?
ਇਸ ਸੰਬੰਧੀ ਪੜਤਾਲ ਜਾਰੀ ਹੈ। ਇਹ ਮਹਿਤਪੁਰ ਵਾਲੇ ਪਾਸੋਂ ਖਰੀਦ ਕਰਕੇ ਲਿਆਂਦਾ ਸੀਗਾ ਤੇ ਜਿੱਥੋਂ ਲਿਆਂਦਾ ਸੀ ਉਸ ਸੰਬੰਧੀ ਵੀ ਅਸੀਂ ਪੜਤਾਲ ਕਰ ਰਹੇ ਹਾਂ। ਤੇ ਉਹ ਫੈਕਟਸ ਮੁਤਾਬਕ ਜੋ ਬਣਦੀ ਕਾਰਵਾਈ ਹੈਗੀ ਉਹ ਦੋਸ਼ੀ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਏਗੀ।
ਕੀ ਲੱਗਦਾ, ਇੱਥੇ ਪਹਿਲੇ ਕੋਈ ਮੁਕੱਦਮੇ ਪੁਰਾਣੇ?
ਉਹਦੇ ਹਜੇ ਅਸੀਂ ਰਿਹਾਇਸ਼ੀ ਥਾਣੇ ਤੋਂ ਪਤਾ ਕਰਵਾ ਰਹੇ ਹਾਂ। ਵੈਸੇ ਜਿੱਦਾਂ ਇਹਦੀ ਹੈ ਸ਼ਾਇਦ ਇਹਦੇ ਤੇ ਹੋਰ ਵੀ ਪਰਚੇ ਹੋ ਸਕਦੇ।
ਜਿਹੜਾ ਵਹੀਕਲ ਹੈ ਉਹ ਵੀ ਅਰੈਸਟ ਇਹਦੇ ਕੋਲ ਕਰ ਲਿਆ?
ਜੋ ਉਹਦਾ ਟਾਟਾ ਸਫਾਰੀ ਹੈ ਉਹਨੂੰ ਵੀ ਜੇਲ੍ਹ ਦੀ ਕਸਟਡੀ ਦਿੱਤਾ ਗਿਆ।
ਕਿੰਨੇ ਲੰਮੇ ਸਮੇਂ ਤੋਂ ਕੰਮ ਕਰ ਰਿਹਾ?
ਇਹ ਹਜੇ ਪੁੱਛ ਪੜਤਾਲ ਤੋਂ ਕਲੀਅਰ ਹੋਏਗਾ। ਵੈਸੇ ਕਰੀਬ 6 ਮਹੀਨੇ ਤੋਂ ਇਸ ਸੰਬੰਧੀ ਡੀਲਿੰਗ 'ਚ ਸੀਗਾ ਤੇ ਇਹਦੀ ਕਾਫੀ ਸਾਨੂੰ ਨੈਕਸਸ ਬ੍ਰੇਕਡਾਊਨ 'ਚ ਮਦਦ ਮਿਲੀ।
ਕੀ ਮੁਕੱਦਮਾ ਹੈ?
ਨਸ਼ੇ ਦੇ ਖਿਲਾਫ ਇਹਦੀ ਸੈਲਿੰਗ ਤੇ ਗਰੁੱਪਿਜ਼ਮ ਦਾ ਮੁਕੱਦਮਾ ਹੈਗਾ ਤੇ ਜਿਹੜੀ ਡਰੱਗ ਮਨੀ ਮਿਲੀ ਹੈ ਉਹਦੇ ਵਿੱਚ ਵੀ ਅਸੀਂ 27 ਦੀ ਧਾਰਾ ਲਗਾਈ ਹੈ ਐਨਡੀਪੀਐਸ।
ਇਹ ਆਪ ਨਸ਼ੇ ਦਾ ਆਦੀ?
ਨਹੀਂ, ਇਸ ਚੀਜ਼ ਬਾਰੇ ਹਜੇ ਕਲੀਅਰ
ਇੱਕ ਵਿਅਕਤੀ ਨਸ਼ੇ 'ਚ ਫੜਿਆ, ਕੀ ਲੱਗਦਾ, ਕੀ ਨਾ ਪਤਾ, ਕਿੱਥੇ ਦਾ ਰਹਿਣ ਵਾਲਾ, ਕੀ ਹੈ ਮੈਂ?
ਨਸ਼ੇ ਦੇ ਖਿਲਾਫ ਕੀਤੀ ਕਾਰਵਾਈ ਸੰਬੰਧੀ ਮਾਨਯੋਗ ਐਸਐਸਪੀ ਸਾਹਿਬ ਸਰਦਾਰ ਹਰਕਮਲ ਸਿੰਘ ਖੱਕ ਅਤੇ ਸਾਡੇ ਡੀਐਸਪੀ ਸਵਰਨ ਸਿੰਘ ਬੱਲ ਜੀ ਦੀ ਦਿਸ਼ਾ ਨਿਰਦੇਸ਼ਾਂ ਤੇ ਨਸ਼ੇ ਦੇ ਖਿਲਾਫ ਸਾਡੀ ਸਮੇਂ-ਸਮੇਂ ਸੇ ਕਾਰਵਾਈਆਂ ਚੱਲਦੀਆਂ ਰਹਿੰਦੀਆਂ ਸੀ। ਇਸੀ ਕੜੀ 'ਚ ਸਾਡੇ ਚੌਂਕੀ ਇੰਚਾਰਜ ਅਪਰਾ ਸਬ ਇੰਸਪੈਕਟਰ ਨਿਰਮਲ ਸਿੰਘ ਨੇ ਇੱਕ ਦੋਸ਼ੀ ਹੈ ਬਲਬੀਰ ਸਿੰਘ ਏਲੀਸ ਬੀਰਾ ਪੁੱਤਰ ਸ਼ਿੰਦਾ ਰਾਮ ਵਾਸੀ ਮੁਕੰਦਪੁਰ ਨਵਾਂ ਸ਼ਹਿਰ।
ਇਹ ਟਾਟਾ ਸਫਾਰੀ ਤੇ ਉਸ ਦੇ ਨਾਲ ਆਇਆ ਸੀ ਤੇ ਉਹ ਤੋਂ ਚਾਂਸ ਰਿਕਵਰੀ ਤੋਂ ਸਾਨੂੰ 50 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ ਤੇ 2300 ਰੁਪਏ ਡਰੱਗ ਮਨੀ ਬਰਾਮਦ ਹੋਇਆ ਤੇ ਜਿਹਨੂੰ ਪੇਸ਼ ਅਦਾਲਤ ਕਰਕੇ ਰਿਮਾਂਡ ਹਾਸਲ ਕੀਤਾ ਤੇ ਹੋਰ ਇਹ ਤੋਂ ਪੁੱਛਗਿੱਛ ਜਾਰੀ ਹੈ।
ਕੀ ਲੱਗਦਾ ਕਿੱਥੋਂ ਲਿਆਉਂਦਾ, ਕਿੱਥੇ ਵੇਚਦਾ ਹੈ?
ਇਸ ਸੰਬੰਧੀ ਪੜਤਾਲ ਜਾਰੀ ਹੈ। ਇਹ ਮਹਿਤਪੁਰ ਵਾਲੇ ਪਾਸੋਂ ਖਰੀਦ ਕਰਕੇ ਲਿਆਂਦਾ ਸੀ ਨਾ ਤੇ ਜਿੱਥੋਂ ਲਿਆਂਦਾ ਸੀ ਉਸ ਸੰਬੰਧੀ ਵੀ ਅਸੀਂ ਪੜਤਾਲ ਕਰ ਰਹੇ ਹਾਂ।
ਹਾਂਜੀ।
ਜੋ ਫੈਕਟਸ ਮੁਤਾਬਕ ਜੋ ਬਣਦੀ ਕਾਰਵਾਈ ਹੈਗੀ ਉਹ ਦੋਸ਼ੀ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਏਗੀ।
ਕੀ ਲੱਗਦਾ ਇੱਥੇ ਪਹਿਲੇ ਕੋਈ ਮੁਕੱਦਮੇ ਪੁਰਾਣੇ?
ਉਹਦੇ ਹਜੇ ਅਸੀਂ ਰਿਹਾਇਸ਼ੀ ਥਾਣੇ ਤੋਂ ਪਤਾ ਕਰਵਾ ਰਹੇ ਹਾਂ। ਵੈਸੇ ਜਿੱਦਾਂ ਇਹਦੀ ਹੈ, ਸ਼ਾਇਦ ਇਹਦੇ ਤੇ ਹੋਰ ਵੀ ਪਰਚੇ ਹੋ ਸਕਦੇ।
ਜਿਹੜਾ ਵਹੀਕਲ ਹੈ ਉਹ ਵੀ ਅਰੈਸਟ ਇਹਦੇ ਕੋਲ ਕਰ ਲਿਆ?
ਜੋ ਉਹਦਾ ਟਾਟਾ ਸਫਾਰੀ ਹੈ, ਉਹਨੂੰ ਵੀ ਜੇਲ੍ਹ ਕਸਟਡੀ ਦਿੱਤਾ ਗਿਆ।
ਕਿੰਨੇ ਲੰਮੇ ਸਮੇਂ ਤੋਂ ਕੰਮ ਕਰ ਰਿਹਾ?
ਇਹ ਹਜੇ ਪੁੱਛ ਪੜਤਾਲ ਤੋਂ ਕਲੀਅਰ ਹੋਏਗਾ। ਵੈਸੇ ਕਰੀਬ 6 ਮਹੀਨੇ ਤੋਂ ਇਸ ਸੰਬੰਧੀ ਡੀਲਿੰਗ 'ਚ ਸੀਗਾ ਤੇ ਇਹਦੀ ਕਾਫੀ ਸਾਨੂੰ ਨੈਕਸਸ ਬ੍ਰੇਕਡਾਊਨ 'ਚ ਮਦਦ ਮਿਲੀ।
ਕੀ ਮੁਕੱਦਮਾ ਹੈ?
ਨਸ਼ੇ ਦੇ ਖਿਲਾਫ ਇਹਦੀ ਸੈਲਿੰਗ ਤੇ ਗਰੁੱਪਿਜ਼ਮ ਦਾ ਮਤਲਬ ਮੁਕੱਦਮਾ ਹੈਗਾ ਤੇ ਜਿਹੜੀ ਡਰੱਗ ਮਨੀ ਮਿਲੀ ਹੈ ਉਹਦੇ ਵਿੱਚ ਵੀ ਅਸੀਂ 27 ਦੀ ਧਾਰਾ ਲਗਾਈ ਹੈ ਐਨਡੀਪੀਐਸ ਨਹੀਂ, ਇਸ ਚੀਜ਼ ਬਾਰੇ ਹਜੇ ਕਲੀਅਰ।
ਇਹ ਆਪ ਨਸ਼ੇ ਦਾ ਆਦੀ?